ਪਠਾਨਕੋਟ ਏਅਰ ਬੇਸ ਅਟੈਕ ਸਮੇਂ ਚਰਚਾ 'ਚ ਰਹੇ ਸਾਬਕਾ SP Salwinder Singh ਨੂੰ ਅੱਜ ਦੁਸ਼ਕਰਮ ਅਤੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਅੱਜ ਸਾਬਕਾ ਐਸਪੀ ਨੂੰ ਭ੍ਰਿਸ਼ਟਾਚਾਰ ਮਾਮਲੇ 'ਚ 5 ਸਾਲ ਅਤੇ ਦੁਸ਼ਕਰਮ ਦੇ ਮਾਮਲੇ 'ਚ 10 ਸਾਲ ਦੀ ਸਜ਼ਾ ਸੁਣਾਈ ਗਈ ਅਤੇ 50,000 ਰੁਪਏ ਜੁਰਮਾਨਾ ਵੀ ਲਗਾਇਆ ਗਿਆ। ਇੱਥੇ ਤੁਹਾਨੂੰ ਦੱਸ ਦਈਏ ਕਿ 15 ਫਰਵਰੀ ਨੂੰ ਸਲਵਿੰਦਰ ਨੂੰ ਇਸ ਮਾਮਲੇ 'ਚ ਦੋਸ਼ੀ ਕਰਾਰ ਦਿੱਤਾ ਗਿਆ ਸੀ, ਪਰ ਅਦਾਲਤ ਵੱਲੋਂ ਸਜ਼ਾ ਸੁਰੱਖਿਅਤ ਰੱਖੀ ਗਈ ਸੀ, ਜਿਹੜੀ ਅੱਜ ਸੁਣਾਈ ਗਈ ਹੈ। ਜ਼ਿਕਰਯੋਗ ਗੱਲ ਇਹ ਹੈ ਕਿ ਇਸ ਮਾਮਲੇ 'ਚ 2016 'ਚ ਪਰਚਾ ਦਰਜ ਹੋਇਆ ਸੀ ਅਤੇ ਅਦਾਲਤ ਵੱਲੋਂ ਦੋਸ਼ੀ ਕਰਾਰ 2019 'ਚ ਕੀਤਾ ਗਿਆ। ਸ਼ਿਕਾਇਤਕਰਤਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਲੰਮੇ ਸਮੇਂ ਤੋਂ ਇਨਸਾਫ ਦੀ ਲੜਾਈ ਲੜ ਰਹੇ ਸਨ ਅਤੇ ਅੱਜ ਇਨਸਾਫ ਦੀ ਜਿੱਤ ਹੋਈ ਹੈ ਅਤੇ ਉਹ ਖੁਸ਼ ਨੇ ਕੋਰਟ ਦੁਆਰਾ ਜੋ ਸਜ਼ਾ ਸੁਣਾਈ ਗਈ ਹੈ।
ਨੇ ਜੋ ਵੀ ਫੈਸਲਾ ਕੀਤਾ ਵਾ ਬੜੇ ਸੰਜੀਦਗੀ ਨਾਲ, ਹਰ ਪੱਖ ਤੋਂ ਢੰਗ ਨਾਲ। ਉਹਨਾਂ ਦੇ ਵਕੀਲਾਂ ਦੀਆਂ ਇਹ ਵੀ ਸੀ ਦਲੀਲਾਂ ਫਿਰ ਵੱਧ ਵਾ ਸਜ਼ਾ, ਪਰ ਘੱਟੋ ਘੱਟ 10 ਸਾਲ ਬਣਦੀ ਸੀ, ਉਹਨਾਂ ਨੇ ਦਿੱਤੀ ਹੈ। ਮੈਂ ਪ੍ਰੇਮ ਕੁਮਾਰ ਜੀ ਐਡੀਸ਼ਨਲ ਸੈਸ਼ਨ ਜੱਜ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਸਪੋਰਟਿੰਗ ਅਫਸਰ, ਪੁਲਿਸ ਅਫਸਰ ਰਹੇ ਨੇ ਇਮਾਨਦਾਰ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਸੰਨ 2014 'ਚ ਮਾਨਯੋਗ ਡੀਜੀਪੀ ਦਿਨਕਰ ਗੁਪਤਾ ਜੀ ਨੇ ਸਾਡੀ ਮਦਦ ਕੀਤੀ, ਅੱਜ ਉਹ ਡੀਜੀਪੀ ਬਣੇ ਨੇ, ਏਡੀਜੀਪੀ ਸੀ ਉਦੋਂ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹਾਂ। ਗੁਲਨੀਤ ਸਿੰਘ ਖੁਰਾਨਾ ਨੇ ਵੀ ਸਾਡੀ ਮਦਦ ਕੀਤੀ ਪਠਾਨਕੋਟ ਦੇ ਆਈਪੀਐਸ, ਐਸਐਸਪੀ ਮੋਗਾ ਲੱਗੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹਾਂ। ਇਮਾਨਦਾਰੀ ਦਾ ਤੇ ਸਾਨੂੰ ਇਨਸਾਫ ਜਿਹੜਾ ਵਾ, ਇਹਦਾ ਮਤਲਬ ਸਮਾਜ 'ਚ ਇਨਸਾਫ ਹੈਗਾ। ਜੇ ਕਰਪਟ ਅਫਸਰ ਨਾ ਹੋਣ ਜਾਂ ਕੋਈ ਨਾ ਵਿਕੇ, ਆਪਣਾ ਆਪ ਨੂੰ ਨਾ ਵੇਚੇ ਤੇ ਇਨਸਾਫ ਮਿਲ ਸਕਦਾ ਵਾ। ਇਹੋ ਹੀ ਬੇਨਤੀ ਹੈ ਵੀ ਲੜਦੇ ਰਹੋ ਤੇ ਕਾਮਯਾਬ ਮਿਲਦੀ ਮਿਲਦੀ ਹੈ। ਪਰਮਾਤਮਾ ਤੇ ਇੱਕ ਆਸ ਰੱਖ ਕੇ ਲੜੇ ਆ, ਕੋਈ ਸਾਡੀ ਪੈਰਵਾਈ ਕਰਨ ਵਾਲਾ ਨਹੀਂ, ਇੱਕ ਅਸੀਂ ਤੇ ਇੱਕ ਰੱਬ ਡੇ ਆ ਤੇ ਸਾਡੇ ਢਕਾਲਾ ਸਾਹਿਬ।
ਇਸ ਮਾਮਲੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੋਸ਼ੀ ਸਾਬਕਾ SP Salwinder Singh ਨੇ ਦੱਸਿਆ ਕਿ ਉਹਨਾਂ ਨੂੰ ਝੂਠਾ ਫਸਾਇਆ ਗਿਆ ਹੈ, ਉਹ ਹਾਈ ਕੋਰਟ ਦਾ ਰੁਖ ਕਰਨਗੇ ਅਤੇ ਐਸਪੀ ਦਾ ਕਹਿਣਾ ਹੈ ਕਿ ਉਸ ਨੂੰ ਫੋਨ ਕਾਲ ਰਿਕਾਰਡਿੰਗ ਦੇ ਆਧਾਰ ਤੇ ਹੀ ਦੋਸ਼ੀ ਕਰਾਰ ਦਿੱਤਾ ਗਿਆ ਹੈ, ਜਦੋਂ ਕਿ ਮੇਰੇ ਉੱਪਰ ਬਿਲਕੁਲ ਝੂਠਾ ਕੇਸ ਦਰਜ ਕੀਤਾ ਗਿਆ ਹੈ।
Let's see, I am innocent, ਮੈਂ ਬਿਲਕੁਲ ਬੇਕਸੂਰ ਹਾਂ। ਇਹ ਮੈਂ ਅਪੀਲ ਕਰਦਾ, ਮੈਨੂੰ ਪੂਰਾ ਹੱਕ ਹੈ ਹਾਈ ਕੋਰਟ, ਮੈਂ ਹਾਈ ਕੋਰਟ ਜਾਵਾਂਗਾ, ਮੈਨੂੰ ਪੂਰਾ ਨਿਆਂ ਉੱਥੋਂ ਮਿਲੇਗਾ। ਬਸ, that's it. ਨਾ ਕੋਈ ਹੈਗੀ ਸੀ ਇਹਦੇ ਵਿੱਚ ਕੋਈ ਐਵੀਡੈਂਸ, ਓਨਲੀ ਟੈਲੀਫੋਨ ਦੇ ਉੱਤੇ ਹੈਗੀ ਸੀ ਰਿਕਾਰਡਿੰਗ। ਰਿਕਾਰਡਿੰਗ ਮੇਰੀ ਆਈ ਨਹੀਂ, ਠੀਕ ਹੈ ਨਾ? ਨਾ ਰਿਕਾਰਡਿੰਗ ਆਈ ਹੈ, ਉਹ ਫਿਰ ਨੈਗੇਟਿਵ ਆਈ ਹੈ। ਹੋਰ ਕੋਈ ਪ੍ਰੂਫ ਨਹੀਂ ਕਿਤੇ ਦਾ, ਕਿਸੇ ਕਿਸੇ ਦਾ ਕੋਈ ਪ੍ਰੂਫ ਨਹੀਂ ਹੈਗਾ ਕਿ ਜਿਹੜੀ ਮੇਰੀ ਲਾਈਨ, ਨਾ ਕੋਈ ਕਾਰ ਰਿਕਾਰਡ ਹੈਗਾ, ਨਾ ਕਿਸੇ ਕਿਸਮ ਦਾ ਹੋਰ ਕੋਈ ਮੌਕੇ ਤੇ ਐਵੀਡੈਂਸ ਹੈ ਗਏ ਜਾਏ ਹੋਰ ਕਿਸੇ ਕਿਸਮ। ਬਾਕੀ ਮੈਨੂੰ ਹੱਕ ਪੂਰਾ ਅਪੀਲ ਕਰਨ ਦਾ, ਮੈਂ ਹਾਈ ਕੋਰਟ ਜਾਵਾਂਗਾ, that's it. ਉਹ ਉੱਪਰ ਵਾਲਾ ਜਾਣਦਾ ਜੀ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿਹਨੇ ਫਸਾਇਆ ਨਹੀਂ ਹੈ, ਉੱਪਰ ਵਾਲਾ ਜਾਣੇਗਾ ਕੀ ਕਰਨਾ ਹੈਗਾ। ਹੁਣ
ਤੁਸੀਂ ਕਹਿੰਦੇ ਹੋ ਨਾ ਤੁਸੀਂ ਬੇਗੁਨਾਹ ਹੋ?
ਮੈਂ ਬੇਗੁਨਾਹ, ਜੇ ਕੋਈ ਟੈਲੀਫੋਨ ਤੇ ਰੇਪ ਹੁੰਦਾ, ਕੋਈ ਦੱਸੋ ਲਾਅ ਹੈਗਾ?
ਕਿਸੇ ਡਿਟੇਲ ਨਹੀਂ, ਕੋਈ ਟੈਲੀਫੋਨ ਦੀ ਡਿਟੇਲ ਨਹੀਂ ਜਿਹਨਾਂ ਤੁਹਾਡੀ ਮੈਂ ਲਿੰਕ ਕਰਦੀ ਹੋਵੇ ਕਿ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ। ਫੇਕ ਐਵੀਡੈਂਸ ਕਿਸੇ ਦੇ ਲੜਕੀ ਦੇ ਕਹਿਣ ਨਾਲ ਥੋੜਾ ਕੁਝ ਹੋ ਜਾਏਗਾ ਕਿ ਉਹਨੇ ਕਹਿ ਤਾਂ ਉਹ ਤੁਹਾਡੇ ਖਿਲਾਫ ਵੀ ਕਹਿ ਸਕਦੀ ਹੈ।
तो आप हाई कोर्ट में जाएंगे?
ਹਾਂ, ਹਾਈ ਕੋਰਟ ਮੇਰਾ ਹੱਕ ਹੈ, ਮੈਂ ਜਾਵਾਂਗਾ। ਔਰ ਮੈਂ ਜਦ ਤੱਕ ਲੜਦਾ ਰਹਾ, ਜਦ ਤੱਕ ਮੇਰੀ ਜਾਨ ਨਾ ਮੈਂ ਛੱਡਨੇ ਪ੍ਰਾਣ, ਭਾਵੇਂ ਮੈਂ ਸੁਪਰੀਮ ਕੋਰਟ ਵੀ ਜਾਣਾ ਪਵੇ, ਮੈਂ ਹੱਕ ਲੜਾਂਗਾ ਪੂਰੀ ਤਰ੍ਹਾਂ ਜਦ ਤੱਕ ਮੇਰੀ ਜਾਨ ਹੈਗੀ ਹੈ। ਹਾਰਦਾ ਨਹੀਂ ਮੈਂ, ਨਾ ਪਹਿਲਾਂ ਹਾਰਿਆ ਨਾ ਹੁਣ ਹਾਰਿਆ। ਪਹਿਲਾਂ ਵੀ ਠੀਕ ਸੀ, ਉਦੋਂ ਵੀ ਨਿਕਲ ਆਇਆ ਤੇ ਹੁਣ ਹੀ ਮੈਂ ਹਾਈ ਕੋਰਟ 'ਚ ਵੀ ਨਿਕਲਾਂਗਾ ਸਾਹਿਬ।
ਉੱਥੇ ਇਸ ਮਾਮਲੇ ਦੇ ਪੀੜਤ ਦੇ ਵਕੀਲ ਭੁਪਿੰਦਰ ਸਿੰਘ ਨੇ ਦੱਸਿਆ ਕਿ 2016 ਨੂੰ ਇਹ ਮਾਮਲਾ ਗੁਰਦਾਸਪੁਰ ਵਿੱਚ ਦਰਜ ਹੋਇਆ ਸੀ ਅਤੇ ਇਸ ਕੇਸ ਵਿੱਚ ਫੋਨ ਰਿਕਾਰਡਿੰਗ ਕਾਲ ਹੀ ਇੱਕ ਅਹਿਮ ਐਵੀਡੈਂਸ ਸੀ।
ਅੱਜ ਐਸਪੀ ਸਲਵਿੰਦਰ ਵਾਲੇ ਕੇਸ ਵਿੱਚ ਮਾਨਯੋਗ ਅਦਾਲਤ ਸਾਹਿਬ ਨੇ ਆਪਣਾ ਫੈਸਲਾ ਸੁਣਾਇਆ, ਜਿਹਦੇ ਵਿੱਚ ਐਸਪੀ ਸਲਵਿੰਦਰ ਨੂੰ 376 ਤੇ ਪੀਸੀ ਐਕਟ ਦੋਨਾਂ ਦੇ ਵਿੱਚ ਹੀ ਦੋਸ਼ੀ ਮੰਨਦੇ ਹੋਏ 376 ਦੇ ਵਿੱਚ 10 ਸਾਲ ਇੰਪ੍ਰਿਜ਼ਨਮੈਂਟ ਤੇ ਪੀਸੀ ਐਕਟ ਦੇ ਵਿੱਚ 5 ਸਾਲ ਇੰਪ੍ਰਿਜ਼ਨਮੈਂਟ ਕੀਤੀ ਹੈ ਤੇ ਨਾਲ 50,000 ਰੁਪਏ ਜੁਰਮਾਨਾ ਲਗਾਇਆ। ਬਾਕੀ ਜਿਹੜੀ ਕੰਪਲੇਨੈਂਟ ਸੀ, ਉਹਨਾਂ ਨੂੰ ਡਾਇਰੈਕਸ਼ਨ ਵੀ ਦਿੱਤੀ ਹੈ ਵੀ ਜਿਹੜਾ ਉਹਨਾਂ ਨੂੰ ਮੁਆਵਜ਼ਾ ਬਣਦਾ ਸਟੇਟ ਵੱਲੋਂ, ਉਹ ਫ੍ਰੀ ਲੀਗਲ ਏਡ ਦੇ ਜਿਹੜੇ ਦਫ਼ਤਰ ਆ, ਉਹਦੇ ਵਿੱਚੋਂ ਜਾ ਕੇ ਉਹ ਆਪਣਾ ਮੁਆਵਜ਼ੇ ਲਈ ਐਪਲੀਕੇਸ਼ਨ ਦੇ ਸਕਦੇ ਨੇ। ਇਹ 2016 ਦੇ ਵਿੱਚ ਕੇਸ ਰਜਿਸਟਰ ਹੋਇਆ ਸੀ, ਜਿਹਦੇ ਵਿੱਚ ਪ੍ਰੋਸੀਕਿਊਸ਼ਨ ਵੱਲੋਂ ਆਪਣੇ 12 ਗਵਾਹ ਭੁਗਤਾਏ ਗਏ ਤੇ ਡਿਫੈਂਸ ਦਾ ਵੀ ਮੌਕਾ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਆਪਣੇ 7 ਗਵਾਹ ਭੁਗਤਾਏ। ਇਹ ਦੋਨੇ ਸਜ਼ਾਵਾਂ ਇਕੱਠੀਆਂ ਚੱਲਣਗੀਆਂ, ਮੀਨਸ ਵੀ 10 ਸਾਲ ਜਿਹੜੀ ਹੈ ਉਹਨੂੰ ਜਿਹੜੀ ਹੈ ਘੱਟੋ ਘੱਟ ਭੁਗਤਣੀ ਪਏਗੀ। ਜਿਹਦੇ ਵਿੱਚ ਦੋਸ਼ੀ ਨੇ ਵੀ ਕਿਹਾ ਵੀ ਮੇਰੇ ਜਿਹੜੇ ਬੱਚੇ ਰੁੱਲ ਜਾਣਗੇ, ਪਰ ਜੱਜ ਸਾਹਿਬ ਨੇ ਕਿਹਾ ਵੀ ਤੁਸੀਂ ਆਪਣੀ ਪਬਲਿਕ ਜਿਹੜੀ ਤੁਹਾਡਾ ਅਥਾਰਟੀ ਸੀ, ਤੁਸੀਂ ਉਹਨੂੰ ਮਿਸਯੂਜ਼ ਕੀਤਾ, ਇਸ ਕਰਕੇ ਲਾਅ ਦੇ ਵਿੱਚ 10 ਸਾਲ ਤੋਂ ਥੱਲੇ ਪ੍ਰੋਵੀਜ਼ਨ ਨਹੀਂ ਹੈਗੀ। ਕੋਰਟ ਨੇ ਉਹਨਾਂ ਨੂੰ ਗਿਲਟੀ ਹੋਲਡ ਕੀਤਾ, ਇਸ ਕਰਕੇ ਉਹਨਾਂ ਦਾ ਕਹਿਣਾ ਹੁਣ ਬੇਗੁਨਾਹ ਜਿਹੜਾ ਉਹ ਮੰਨਿਆ ਨਹੀਂ ਜਾਂਦਾ, ਕਿਉਂਕਿ ਕੋਰਟ ਨੇ ਉਹਨਾਂ ਨੂੰ ਤੱਥਾਂ ਦੇ ਆਧਾਰ ਤੇ, ਐਵੀਡੈਂਸ ਦੇ ਆਧਾਰ ਤੇ ਜਿਹੜਾ ਉਹਨੂੰ ਦੋਸ਼ੀ ਮੰਨਿਆ। ਆਡੀਓ ਇੱਕ ਸਹਾਇਕ ਮੰਨਿਆ ਜਾਂਦਾ, ਪਰ ਜਿਹੜੀ ਲੜਕੀ ਦਾ ਬਿਆਨ ਸੀ ਉਹ ਮੁੱਖ ਸੀ ਤੇ ਨਾਲ ਉਹਨੂੰ ਕੋਰੋਬੋਰੇਟ ਕਰਨ ਵਾਸਤੇ ਉਹਨਾਂ ਦੇ ਹਸਬੈਂਡ ਨੇ ਜੋ ਉਹਨਾਂ ਨੇ ਰਿਸ਼ਵਤ ਮੰਗੀ ਸੀ ਤੇ ਜਿਹੜੇ ਉਹਨਾਂ ਦੇ ਹਸਬੈਂਡ ਵੱਲੋਂ ਰਿਸ਼ਵਤ ਦਿੱਤੀ ਗਈ ਸੀ, ਉਹ ਸਾਰਾ ਹੀ ਜਿਹੜਾ ਪ੍ਰੂਫ ਇਕੱਠਾ ਕਰਦਾ। ਸਿਰਫ ਆਡੀਓ ਦੇ ਬੇਸ ਦੇ ਉੱਤੇ ਉਹਨਾਂ ਨੂੰ ਸਜ਼ਾ ਨਹੀਂ ਹੋਈ। ਟੋਟਲ 15 ਸਾਲ ਆ, ਬਟ ਜਿਹੜੀ ਉਹ ਮੈਕਸਿਮਮ 10 ਸਾਲ ਆ ਉਹ ਹੀ ਚੱਲੇਗੀ, ਦੂਸਰੀ ਜਿਹੜੀ ਉਹਦੇ ਨਾਲ ਹੀ ਚੱਲੇਗੀ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।